ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੈਨੂੰ ਫਿਕਰ ਹੋਣਾ ਚਾਹੀਦਾ, ਤੇਰੇ ਤੇ ਸਵਾਸ ਘਟ ਰਹੇ ਨੇ, ਤੂੰ ਕਿਹੜੇ ਕੰਮਾਂ 'ਚ ਲੱਗ ਗਿਆ? ਮਹਾਰਾਜ ਕਹਿੰਦੇ ਤੇਰੀ ਜਿੰਦ ਘਟ ਰਹੀ ਹੈ, ਤੇਰੇ ਸਵਾਸ ਘਟ ਰਹੇ ਨੇ। ਲੱਗਾ ਕਿਤ ਕੁਫੱਕੜੇ। ਕੰਮ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਕੰਮ ਸਾਡੇ ਜੀਵਨ ਦਾ ਅੰਗ ਨੇ। ਅਸੀਂ ਕੰਮ ਨਹੀਂ ਕਰਾਂਗੇ ਤੇ ਸਾਡਾ ਕਾਰੋਬਾਰ ਫਿਰ ਸਾਡੇ ਘਰ-ਬਾਰ ਕਿੱਦਾਂ ਚੱਲਣਗੇ? ਘਰ-ਬਾਰ ਚਲਾਉਣਾ, ਬੱਚਿਆਂ ਨੂੰ ਪਾਲਣਾ, ਪੜ੍ਹਾਉਣਾ, ਕਾਰੋਬਾਰ ਕਰਨੇ, ਪਰ ਇਹਨਾਂ ਕਾਰੋਬਾਰਾਂ ਦੇ ਨਾਲ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਣਾ, ਸੱਚ ਨਾਲ ਜੁੜੇ ਰਹਿਣਾ, ਤਾਂ ਕਿ ਸਾਡੇ ਕਾਰੋਬਾਰ, ਸਾਡੇ ਕਰਮਾਂ ਦੇ ਵਿੱਚ ਕਿਤੇ ਕੋਈ ਖੋਟ ਨਾ ਆ ਜੇ, ਅਸੀਂ ਕੋਈ ਗਲਤ ਤਰੀਕੇ ਨਾਲ ਕਾਰਜ ਨਾ ਕਰ ਬੈਠੀਏ। ਅਸੀਂ ਜੋ ਮਾਇਆ, ਜੋ ਧਨ ਦੌਲਤ ਆਪਣੇ ਘਰ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਕੋਈ ਖੋਟ ਨਾ ਹੋਵੇ, ਉਹ ਕਿਸੇ ਗਲਤ ਤਰੀਕੇ ਨਾਲ ਨਾ ਅਸੀਂ ਕਮਾ ਲਈਏ। ਇਹਨੂੰ ਕਿਹਾ ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਐ ਪ੍ਰਾਣੀ, ਤੂੰ ਕਿਹੜੇ ਪੁੱਠੇ ਕੰਮਾਂ 'ਚ ਲੱਗਿਆ ਹੋਇਆ? ਕੰਮਕਾਰ ਤੇ ਸਾਡੇ ਜੀਵਨ ਦਾ ਅੰਗ ਨੇ, ਪਰ ਗਲਤ ਕੰਮ, ਗਲਤ ਤਰੀਕੇ ਨਾਲ ਪੈਸਾ ਕਮਾਉਣਾ, ਗਲਤ ਹਰਕਤਾਂ, ਉਹਨੂੰ ਕਿਹਾ ਲੱਗਾ ਕਿਤ ਕੁਫੱਕੜੇ। ਕਾਰਜ ਤੇ ਦਸ਼ਾ ਨਾ ਹੁੰਦੀ ਕਿਰਤ, ਉਹ ਤੇ ਬਾਬੇ ਨਾਨਕ ਨੇ ਆਪ ਫਿਰ ਮੁੰਨੀ ਹਲਦੀ ਫੜ ਕੇ ਸਾਨੂੰ ਦੱਸੀ ਹੈ, ਸਿਖਾਈ ਹੈ ਸਾਨੂੰ, ਉਹ ਕਰਨੀ ਹੈ ਇਨਸਾਨ ਨੇ। ਪਰ ਮਾੜੇ ਕੰਮਾਂ ਤੋਂ ਸਾਨੂੰ ਰੋਕਿਆ। ਤੂੰ ਲਾਹਾ ਖੱਟਣ ਵਾਸਤੇ ਆਇਆ ਤੇ ਸੱਚ ਨਾਲ ਜੁੜ ਤੇ ਸੋਹਣੀ ਜ਼ਿੰਦਗੀ ਜਿਉਂ ਕੇ ਜਾ ਇਸ ਧਰਤੀ ਤੋਂ।